ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ।
ਰਾਮ ਲਿਵ ਲਾਈ ਤੇ ਸਮਝ ਗਏ ਨਾ ਆਪਾਂ ਵੀ ਸਾਰਿਆਂ ਦੇ ਵਿੱਚ ਰੱਬ ਨੂੰ ਵੇਖੇ, ਫਿਰ ਠੱਗੀ ਕਿਵੇਂ ਮਾਰਾਂਗੇ ਕਿਸੇ ਨਾਲ? ਜਿਹੜਾ ਅਫਸਰ ਠੱਗੀ ਨਹੀਂ ਮਾਰਦਾ, ਹਰੇਕ ਬੰਦਾ ਹਰੇਕ ਵਿੱਚ ਉਹ, ਇਹਨੂੰ ਕਹਿੰਦੇ ਰਾਮ ਲਿਵ ਲਾਈ। ਘਰ ਵਾਲੀ ਨੂੰ ਧੋਖਾ ਕਿਵੇਂ ਦਊ ਬਈ? ਜਿੰਨੇ ਬੰਦੇ ਗਲਤ ਕੰਮ ਕਰਨ ਵਾਲੇ ਐ, ਇਹਦਾ ਮਤਲਬ ਰਾਮ ਲਿਵ ਲਾਈ ਕਿੱਥੇ ਐ ਇਹਨਾਂ ਦੀ? ਜੇ ਹਰੇਕ 'ਚ ਰੱਬ ਦਿਸਦਾ, ਠੱਗੀ ਕਿਵੇਂ ਮਾਰਾਂਗੇ, ਧੋਖਾ ਕਿਵੇਂ ਕਰਾਂਗੇ ਕਿਸੇ ਦੇ ਨਾਲ? ਸੋ ਵੱਡਾ, ਵੱਡਾ ਉਹ ਹੈ ਜਿਹਨੇ ਰੱਬ ਨਾਲ ਲਿਵ ਲਾਈ, ਰਾਮ ਲਿਵ ਲਾਈ। ਅੱਗੇ ਜੀ।
ਊਮੀਆ ਉਪਰ ਨਿਤ ਲੁਝੈ ਛੋਡ
ਨਸ਼ਾ ਕਰਨ ਵਾਲਾ। ਵੇਖੋ ਕਿੱਧਰ ਨੂੰ ਚਲੇਗੀ ਗੱਲ। ਪਰ ਇਹਦਾ ਅਰਥ ਹੈ ਜਿਹੜਾ ਤੂੰ ਜ਼ਮੀਨਾਂ ਦਾ ਖਸਮ ਬਣਿਆ ਹੋਇਆ, ਮਾਲਕ ਬਣਿਆ ਵੀ ਮੇਰੀ ਮਾਲਕੀ ਹੈ, ਪ੍ਰਾਪਰਟੀ ਦਾ ਮਾਲਕ ਬਣਿਆ ਹੋਇਆ ਹੈ, ਪਰ ਜ਼ਮੀਨਾਂ ਦਾ ਮਾਲਕ ਤੂੰ ਆਪ ਹੀ ਆਪਣੇ ਆਪ ਨੂੰ ਮੰਨੀ ਜਾਂਦਾ ਹੈ, ਪਰ ਜ਼ਮੀਨ ਤੈਨੂੰ ਮਾਲਕ ਨਹੀਂ ਮੰਨਦੀ। ਜ਼ਮੀਨਾਂ ਥੋੜਾ ਮਾਲਕ ਮੰਨਦੀਆਂ ਸਾਨੂੰ, ਪ੍ਰਾਪਰਟੀ ਥੋੜਾ ਮੰਨਦੀ ਹੈ ਵੀ ਤੂੰ ਮੇਰਾ ਮਾਲਕ ਹੈ। ਉਹਨੇ ਤੇ ਕਹਿਣਾ ਮਰ ਮਗਰੋਂ ਲਹਿ, ਦੂਜਾ ਤਿਆਰ ਹੈ। ਆਖੋ ਸਤਨਾਮ।
ਵਾਹਿਗੁਰੂ।
ਉਹ ਜ਼ਮੀਨ ਤੇ ਇਹੀ ਕਹੂ ਵੀ ਚੱਲ ਤੂੰ ਪਰੇ, ਤੂੰ ਕਿਉਂ ਚੌੜਾ ਹੋਇਆ ਫਿਰਦਾ ਵੀ ਮੈਂ ਮਾਲਕ ਹਾਂ, ਮੈਂ ਤੇ ਤੇਰੇ ਵਰਗੇ ਬਥੇਰੇ ਮਾਲਕ ਬਦਲੇ ਐ। ਆ ਜਿਹੜੀ ਅੱਜ ਮੈਂ ਤੇਰੇ ਨਾਂ ਬੋਲਦੀ ਆ, 20 ਸਾਲ ਪਹਿਲਾਂ ਕਿਸੇ ਹੋਰ ਨਾਂ ਬੋਲਦੀ ਸੀ, 40 ਸਾਲ ਪਹਿਲਾਂ ਕਿਸੇ ਹੋਰ ਨਾਂ ਬੋਲਦੀ ਸੀ, 100 ਸਾਲ ਪਹਿਲਾਂ ਮੈਂ ਕਿਸੇ ਹੋਰ ਦਾ ਹੀ ਨਾਂ ਬੋਲਦੀ ਸੀ। ਤੇਰੇ ਵਰਗੇ ਮਾਲਕ ਬਹੁਤ ਆਉਂਦੇ ਨੇ ਮੇਰੇ ਕੋਲੇ, ਚੱਲ ਚੱਲ ਤੂੰ ਵੀ ਚੱਲ। ਖਸਮ ਮਰੈ ਤਾਂ ਨਾਰ ਨਾ ਰੋਵੇ, ਨਾ ਪ੍ਰਾਪਰਟੀਆਂ ਰੋਂਦੀਆਂ, ਨਾ ਜ਼ਮੀਨਾਂ ਰੋਂਦੀਆਂ, ਕਿਹੜਾ ਆਇਆ ਕਿਹੜਾ ਚਲ ਗਿਆ। ਆਪਾਂ ਹੀ ਇਹਨੂੰ ਮੰਨ ਕੇ ਬੈਠੇ ਆ ਵੀ ਮੈਂ ਇਹਦਾ ਮਾਲਕ ਆ। ਕਿਵੇਂ ਫਿਰ ਦਿਨ ਰਾਤ ਦੌੜੇ ਹੀ ਫਿਰਦੇ ਆ ਭਾਈ। ਇਹਦਾ ਅਰਥ ਇਹ ਨਹੀਂ ਵੀ ਦੌੜ ਭੱਜ ਛੱਡ ਦਈਏ। ਅੱਜ ਕੱਲ ਫਸਲ ਆਈ ਹੋਈ ਹੈ, ਖੇਤਾਂ 'ਚ ਕੰਮ ਭੱਜ ਭੱਜ ਕੇ ਕਰਨੇ ਪੈਣਗੇ, ਪਰ ਅੰਦਰ ਇਹ ਬਚਨਾਂ ਨੂੰ ਚੇਤੇ ਰੱਖੋ, ਚੇਤਾ ਰੱਖਣਾ ਵੀ ਡਿਊਟੀਆਂ ਨਿਭਾ ਰਹੇ ਆ ਜੀ, ਫਰਜ਼ ਨਿਭਾ ਰਹੇ ਆ, ਸੁਰਤ ਨਹੀਂ ਖੁੱਭਣ ਦੇਣੀ ਇਹਨਾਂ ਚੀਜ਼ਾਂ ਵਿੱਚ। ਜਿਵੇਂ ਗੁਰੂ ਜੀ ਕਹਿੰਦੇ ਐ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਜਿਵੇਂ ਮਰਗਾਬੀ ਪਾਣੀ 'ਚ ਰਹਿੰਦੀ ਐ, ਖੰਭ ਭਿੱਜਣ ਨਹੀਂ ਦਿੰਦੀ। ਮਰਗਾਬੀ ਪਾਣੀ 'ਚ ਰਹਿੰਦੀ ਐ, ਖੰਭ ਨਹੀਂ ਭਿੱਜਣ ਦਿੰਦੀ। ਕਮਲ ਫੁੱਲ ਪਾਣੀ 'ਚ ਰਹਿੰਦਾ ਪਰ ਪੰਖੜੀਆਂ ਨਹੀਂ ਭਿੱਜਣ ਦਿੰਦਾ। ਇਦਾਂ ਕਹਿੰਦੇ ਰਹਿ ਤੇ ਵਿੱਚ ਹੀ ਐਦਾਂ ਹੀ ਢੇਰ ਲੱਗਣਗੇ, ਐਦਾਂ ਹੀ ਖੇਤਾਂ 'ਚ ਕੰਮ ਕਰਾਂਗੇ, ਪਰ ਆਪਣੀ ਸੁਰਤ ਨੂੰ ਅਣਭਿੱਜ ਰੱਖੀਂ, ਤੇਰੀ ਸੁਰਤ ਵਿੱਚ ਨਾ ਇਹ।